ਸਭ ਤੋਂ ਪਹਿਲਾਂ ਹੀ ਧੰਨਵਾਦ ਕਰਦੇ ਹਾਂ ਹਰੇਕ ਵੀਰ ਭੈਣ ਦਾ, ਤੇ ਜਿਹੜੀ ਇਹ ਮਾਲਕ ਵੱਲੋਂ ਜਿਹੜੀ ਸਾਨੂੰ ਇੱਕ ਸੇਵਾ ਬਖਸ਼ੀ ਸੀ। ਆਪਾਂ ਕੁਝ ਟਾਈਮ ਪਹਿਲਾਂ ਜਿਹੜਾ ਸਾਡੀ ਸੁਸਾਇਟੀ ਇੱਕ ONKAR TERA TERA SEWA SOCIETY ਪਿੰਡ JOHAL ਵੱਲੋਂ, ਤੇ ਅਸੀਂ ਕੁਝ ਨੌਜਵਾਨ ਵੀਰ ਸੀਗੇ ਆਪਣੇ ਨਾਲ ਜਿਹੜੇ ਆਪਾਂ ਸੇਵਾ ਕਰਦੇ ਸੀਗੇ ਆਪਣੇ ਤੌਰ ਦੇ ਉੱਤੇ, ਤੇ ਉਸ ਤੋਂ ਬਾਅਦ ਅਸੀਂ ਗਰੁੱਪ ਸਟਾਰਟ ਕੀਤਾ ਸੀਗਾ ਤੇ ਫਿਰ ਆਪਾਂ ਐਨ ਜੀ ਓ ਰਜਿਸਟਰਡ ਕਰਵਾਈ ਆ। ਤੇ ਸਾਡਾ ਸੇਵਾ ਕਰਨ ਦਾ ਮਤਲਬ ਇਹ ਸੀਗਾ ਕਿ ਜਦੋਂ ਅਸੀਂ ਕਿਸੇ ਵੀ ਡ- ਆਪਾਂ ਕਿਸੇ ਕਿਸੇ ਲੋੜਵੰਦ ਵਿਅਕਤੀ ਨੂੰ, ਜਿਵੇਂ ਕੋਈ ਪੱਚੀ ਹਜ਼ਾਰ ਚਾਹੀਦਾ ਜਾਂ ਤੀਹ ਹਜ਼ਾਰ ਚਾਹੀਦਾ ਆ ਜਾਂ ਚਾਲੀ ਹਜ਼ਾਰ ਚਾਹੀਦਾ ਜਾਂ ਲੱਖ ਰੁਪਈਆ, ਕਈ ਵਾਰ ਬਹੁਤ ਮਹਿੰਗੇ ਇਲਾਜ ਹੁੰਦੇ ਆ। ਤੇ ਜਦੋਂ ਅਸੀਂ ਵਾਰ-ਵਾਰ ਡੋਨਰ ਨੂੰ, ਇੱਕੋ ਡੋਨਰ ਨੂੰ ਅਸੀਂ ਵਾਰ-ਵਾਰ ਕਹਿੰਦੇ ਆ, ਤੇ ਉਹ ਵੀ ਫਿਰ ਕਈ ਵਾਰ ਇੱਦਾਂ ਹੁੰਦੀ ਵੀ ਜ਼ਿਆਦਾ ਬਹੁਤ ਜ਼ਿਆਦਾ ਆਪਣੇ ਆਪ 'ਤੇ ਜਿਹੜਾ ਬੋਝ ਮਹਿਸੂਸ ਕਰਦੇ ਆ। ਤੇ ਫਿਰ ਅਸੀਂ ਉਸ ਤੋਂ ਬਾਅਦ ਸੋਚਿਆ ਸੀਗਾ ਵੀ ਅਸੀਂ ਜਿਹੜਾ ਆਪਣਾ ਅਸੀਂ ਜਿਹੜਾ ਸਾਡਾ ਸੇਵਾ ਕਰਨ ਦਾ ਜਿਹੜਾ ਤਰੀਕਾ ਮਾਲਕ ਨੇ ਸਾਨੂੰ ਬਖਸ਼ਿਆ ਆ, ਉਹ ਇਸ ਤਰ੍ਹਾਂ ਸੀਗਾ ਕਿ ਅਸੀਂ ਸੋਚਿਆ ਸੀਗਾ ਕਿ ਆਪਣੇ ਜੇ ਆਪਾਂ WhatsApp group ਚੱਲਦਾ ਆ, ਉਹਦੇ ਵਿੱਚ ਐਨ ਜੀ ਓ ਰਜਿਸਟਰਡ ਆ ਸਾਡੀ, ਉਹਦੇ 'ਚ ਆਪਣਾ ਅ, ਸਾਡਾ ਹੈਗਾ ਕਰੰਟ ਅਕਾਊਂਟ ਹੈਗਾ ਆ। ਤੇ ਉਸ ਗਰੁੱਪ ਦੇ ਵਿੱਚ ਜਦੋਂ ਵੀ ਸਾਡੇ ਕੋਲ ਕੋਈ ਮਰੀਜ਼ ਆਉਂਦਾ ਤਾਂ ਆਪਾਂ ਉਹਦੀ ਵੀਡੀਓ ਜਿਹੜੀ ਸ਼ੇਅਰ ਕਰਦੇ ਆ ਗਰੁੱਪ ਦੇ ਵਿੱਚ। ਤੇ ਉਸ ਤੋਂ ਬਾਅਦ ਸਾਡੀ ਸੋਚ ਇਹ ਸੀ ਕਿ ਜੇ ਮੰਨ ਲਓ ਇੱਕ ਹਜ਼ਾਰ ਬੰਦਾ ਵੀ ਹੁੰਦਾ ਤੇ ਹਰੇਕ ਬੰਦਾ ਜੇ ਸੌ ਰੁਪਈਆ ਹੀ ਆਪਣੀ ਜਿਹੜਾ ਨੇਕ ਕਮਾਈ ਦੇ ਵਿੱਚੋਂ ਭੇਜਦਾ ਆ, ਤੇ ਜੇ ਹਜ਼ਾਰ ਬੰਦਾ ਸੌ ਰੁਪਏ ਪਾਉਂਦਾ ਤਾਂ ਇੱਕ ਲੱਖ ਬਣ ਜਾਂਦਾ ਆ। ਜੇ ਉਹ ਹਜ਼ਾਰ ਬੰਦਾ ਕਿਤੇ ਹਜ਼ਾਰ ਪਾ ਦਿੰਦਾ ਤਾਂ ਦਸ ਲੱਖ ਰੁਪਈਆ ਬਣ ਜਾਂਦਾ ਆ। ਤੇ ਅੱਜ ਅਸੀਂ ਇਹ ਪਟਿਆਲੇ ਵਿਖੇ ਪਹੁੰਚੇ, ਇੱਥੇ ਦਸ ਸਾਢੇ ਦਸ ਸਾਲ ਦਾ ਬੱਚਾ ਆ ਛੋਟਾ, ਤੇ ਸਾਢੇ ਦਸ ਮਹੀਨੇ ਦਾ, ਸੌਰੀ, ਸਾਢੇ ਦਸ ਮਹੀਨੇ ਦਾ ਬੱਚਾ ਆ ਛੋਟਾ, ਤੇ ਜਿਹਨੂੰ ਇਹ ਬਿਮਾਰੀ ਹੈਗੀ ਹੈ ਐਸ ਐਮ ਏ ਟਾਈਪ ਵਨ। ਇਹ ਬਿਮਾਰੀ ਹੁੰਦੀ ਹੈ ਸਪਾਈਨਲ ਮਸਕੂਲਰ ਐਟਰੋਫੀ ਜਿਹੜੀ ਹੈਗੀ, ਜਿਹਦੇ ਵਿੱਚ ਕੀ ਹੁੰਦਾ ਆ, ਜਿਹੜਾ ਬੱਚੇ ਦੀਆਂ ਜਿਹੜੀਆਂ ਮਾਸਪੇਸ਼ੀਆਂ ਜਿਹੜੀਆਂ ਉਹ ਕੰਮ ਜਿਹੜੀਆਂ ਮਸਲ ਦੀ ਗਰੋਥ ਰੁਕ ਜਾਂਦੀ ਆ, ਮਾਸਪੇਸ਼ੀਆਂ ਜਿਹੜੇ ਕੰਮ ਕਰਨਾ ਛੱਡ ਦਿੰਦੀਆਂ, ਤੇ ਜਿਹੜਾ ਦਿਮਾਗ ਦਾ ਕੰਟਰੋਲ ਹੁੰਦਾ ਆ ਉਹ ਬਾਡੀ ਤੋਂ ਜਿਹੜਾ ਉਹ ਖਤਮ ਹੋ ਜਾਂਦਾ ਆ। ਤੇ ਜਿਹੜਾ ਹੌਲੀ ਹੌਲੀ ਜਿਹੜੇ ਹੱਥ ਪੈਰ ਜਿਹੜੇ ਉਹ ਕੰਮ ਕਰਨਾ ਬੰਦ ਕਰ ਸਕਦੇ ਆ, ਬੱਚਾ ਧੌਣ ਦਾ ਜਿਹੜਾ ਉਹ ਭਾਰ ਨਹੀਂ ਆਪਣੇ ਆਪ ਸਹਿ ਸਕਦਾ। ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਟ੍ਰੀਟਮੈਂਟ ਹੈਗਾ ਬਹੁਤ ਜ਼ਿਆਦਾ ਮਹਿੰਗਾ ਆ। ਜੇ ਇਹਦਾ ਪਰਮਾਨੈਂਟ ਜਿਹੜਾ ਇਲਾਜ ਹੈਗਾ ਤੇ ਉਹਦਾ ਤੇ ਚਲੋ ਸੋਲਾਂ ਕਰੋੜ ਦਾ ਇੱਕ ਇੰਜੈਕਸ਼ਨ ਲੱਗਣਾ, ਜਿੱਥੇ ਮਾ- ਬਾਕੀ ਮਹਾਰਾਜ ਦੇ ਹੱਥ ਬਹੁਤ ਕੁਛ ਹੈਗਾ, ਜੇ ਚਾਹਵੇ ਤਾਂ ਕੀ ਨਹੀਂ ਹੋ ਸਕਦਾ। ਤੇ ਉਸ ਤੋਂ ਪਹਿਲਾਂ ਜਿਹੜਾ ਹੈਗਾ ਉਸ ਤੋਂ ਜਿਹੜਾ ਬਾਰਾਂ ਲੱਖ ਰੁਪਏ ਦਾ ਜਿਹੜਾ ਟ੍ਰੀਟਮੈਂਟ ਬੱਚੇ ਦਾ ਸਟਾਰਟ ਹੋਣਾ ਆ। ਤੇ ਉਹ ਜਿਹੜੇ ਆਪਣੇ ਇਹਨਾਂ ਦੇ ਪਾਊਚ ਵਗੈਰਾ ਆਉਂਦੇ, ਉਹ ਬਾਹਰੋਂ ਉਹ ਜਿਹੜੀ ਆਨਲਾਈਨ ਆਉਂਦੀ ਹੈ, ਤੇ ਉਹਦੀ ਬਾਰਾਂ ਲੱਖ ਰੁਪਇਆ ਕੋਸਟ ਹੈਗੀ ਆ। ਤੇ ਹੁਣ ਤੱਕ ਜਿਹੜਾ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਭੈਣਾਂ ਜਿਹੜਾ ਨਾ ਆਪਣੀ ਨੇਕ ਕਮਾਈ ਦੇ ਵਿੱਚ ਜਿਹੜਾ ਹੁਣ ਤੱਕ ਆ ਵੀਰ ਦਾ ਅਸੀਂ ਅਕਾਊਂਟ ਚੈੱਕ ਕੀਤਾ, ਜਿਹਦੇ ਵਿੱਚ ਨੌ ਲੱਖ ਤੇ ਬਾਈ ਬਾਈ ਹਜ਼ਾਰ ਰੁਪਇਆ ਜਿਹੜਾ ਇਹਨਾਂ ਦੇ ਕੋਲ ਹੁਣ ਤੱਕ ਜਿਹੜੀ ਹੈ ਤੁਹਾਡੀ ਭੇਜੀ ਹੋਈ ਸੇਵਾ ਇਹਨਾਂ ਦੇ ਅਕਾਊਂਟ ਵਿੱਚ ਆ ਚੁੱਕੀ ਆ। ਤੇ ਅਸੀਂ ਵੀ ਜਿੰਨੀ ਵੀ ਸਾਡੀ ਸੁਸਾਇਟੀ ਵੱਲੋਂ ਮਹਾਰਾਜ ਦੀ ਕਿਰਪਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋ ਸਕੀ ਸੀ। ਤੇ ਫਿਲਹਾਲ ਅੱਜ ਅਸੀਂ ਇਹਨਾਂ ਨੂੰ ਪੱਚੀ ਹਜ਼ਾਰ ਰੁਪਈਆ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਦੇ ਹਾਂ। ਤੇ ਬਾਕੀ ਕੋਈ ਵੀ ਵੀਰ ਭੈਣ ਜਿਹੜਾ ਹੈਗਾ ਆ, ਉਹ ਇਹਨਾਂ ਦੀ ਪਰਿਵਾਰ ਦੀ ਜਿਹੜੀ ਉਹ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਹਜੇ ਵੀ ਜਿਹੜਾ ਤਿੰਨ ਲੱਖ ਦੇ ਕਰੀਬ ਜਿਹੜਾ ਪੈਸੇ ਉਹ ਘਟਦੇ ਆ। ਫਿਰ ਉਸ ਤੋਂ ਬਾਅਦ ਕੰਟੀਨਿਊ ਜਿਹੜਾ ਉਹਦਾ ਇਲਾਜ ਚੱਲਣਾ ਬੱਚੇ ਦਾ। ਤੇ ਇਹਦੇ ਫਾਦਰ ਸਾਹਿਬ ਜਿਹੜੇ ਹੈਗੇ ਆ ਉਹ ਅਕਾਊਂਟਸ ਵਗੈਰਾ ਦਾ ਕੰਮ ਕਰਦੇ, ਤੇ ਪੰਦਰਾਂ ਕੁ ਹਜ਼ਾਰ ਰੁਪਇਆ ਸੈਲਰੀ ਆ। ਤੇ ਇੱਕ ਤੋਂ ਇਹ ਜਿਹੜਾ ਇਸ ਤੋਂ ਪਹਿਲਾਂ ਬੱਚਾ ਸੀਗਾ, ਉਹ ਵੀ ਇਹ ਦੱਸਦੇ ਸੀਗੇ ਕਿ ਜਿਹੜੀ ਜਿਹਨੂੰ ਬੱਚੇ ਨੂੰ ਸੇਮ ਜਿਹੜੀ ਸੇਮ ਪ੍ਰੋਬਲਮ ਸੀਗੀ। ਤੇ ਬਾਕੀ ਇਹ ਪੰਜਾਬ ਦੀ ਧਰਤੀ ਆ ਤੇ ਅਸੀਂ ਆਸ ਕਰਦੇ ਹਾਂ ਕਿ ਜਿੱਥੇ ਅਸੀਂ ਇੰਨੇ ਲੰਗਰ ਲਾਉਂਦੇ ਹਾਂ ਜਾਂ ਹੋਰ ਧਾਰਮਿਕ ਸਥਾਨਾਂ ਦੇ ਉੱਪਰ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਾਂ, ਇੰਨੇ ਖਰਚ ਕਰਦੇ ਹਾਂ, ਜਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਲਿਓ, ਕਿਉਂਕਿ ਅਸੀਂ ਜਿਹੜੀ ਆ ਸੇਵਾ ਲੈਂਦੇ ਹਾਂ ਗਰੁੱਪ ਦੇ ਵਿੱਚ ਹੀ ਲੈਂਦੇ ਹਾਂ ਤੇ ਉਹਦੇ 'ਚ ਆਪਾਂ ਪਰਚੀ ਕੱਢ ਕੇ ਨਾਲ ਲੱਗਦੀ ਪਾ ਦੀ, ਜਿੰਨੀ ਪੇਮੈਂਟ ਆਉਂਦੀ ਸਾਨੂੰ ਉਹਦੀ ਆਪਾਂ ਹਫ਼ਤੇ ਬਾਅਦ ਜਿੰਨਾ ਵੀ ਕਲੈਕਸ਼ਨ ਹੁੰਦੀ ਉਹਦੀ ਸਾਰਾ ਡਿਟੇਲ ਦੇਈਦੀ ਆਪਾਂ। ਕੋਈ ਵੀ ਵੀਰ ਭੈਣ ਜਿਹੜਾ ਸਾਡੇ ਨਾਲ ਜੁੜਨਾ ਚਾਹੁੰਦਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਤਾਂ ਜੋ ਜਿਹੜਾ ਪਰਿਵਾਰ ਦੀ ਜਿਹੜੀ ਆ, ਬੱਚਾ ਦੇਖੋ ਛੋਟਾ ਤੁਹਾਡੇ ਸਾਹਮਣੇ ਆ ਤੇ ਬੜਾ ਦਿਲ ਨੂੰ ਹੁੰਦਾ ਜਿਹੜਾ ਦੇਖ ਕੇ, ਕਿਉਂਕਿ ਮਾਂ ਪਿਓ ਵੀ ਧੰਨ ਹੈਗੇ ਜਿਹੜੇ ਇਹਨੂੰ ਅ, ਇਸ ਹਿਸਾਬ ਨਾਲ ਜਿਹੜੀ ਬਿਮਾਰੀ ਹੈਗੀ ਆ ਇਹਦਾ ਇੰਨਾ ਜਿਗਰਾ ਕਰਕੇ ਬੈਠੇ ਆ, ਕਿਉਂਕਿ ਇਹਦਾ ਇਲਾਜ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਬਾਕੀ ਸਾਡੀ ਬੇਨਤੀ ਇਹੀ ਹੈ ਕਿ ਜਿੰਨਾ ਵੀ ਹੋ ਸਕਦਾ ਆ ਪਰਿਵਾਰ ਦਾ ਜਿਹੜਾ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ। ਤੇ ਅਸੀਂ ਇਹ ਪਰਿਵਾਰ ਦਾ ਵੀ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਤੇ ਆਪਣਾ ਵੀ ਅਸੀਂ ਐਨਜੀਓ ਦਾ ਅਕਾਊਂਟ ਦੇ ਨਾਲ ਆਪਾਂ ਜਿਹੜਾ ਆਪਣਾ ਜਿਹੜਾ ਲਿੰਕ ਹੈਗਾ ਆ ਉਹ ਵੀ ਸ਼ੇਅਰ ਕਰ ਦਾਂਗੇ ਆਪਾਂ। ਤੇ ਕੋਈ ਵੀ ਵੀਰ ਭੈਣ ਐਨ ਆਰ I ਸੱਜਣ ਜਿਹੜਾ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਤੇ ਇਹਨਾਂ ਨਾਲ ਡਾਇਰੈਕਟ ਵੀ ਕੰਟੈਕਟ ਤੁਸੀਂ ਕਰ ਸਕਦੇ ਆ, ਉਹ ਆਪਾਂ ਨੰਬਰ ਸ਼ੇਅਰ ਕਰ ਦਾਂਗੇ, ਕਿਉਂਕਿ ਜਿਹੜੇ ਪੈਸੇ ਹਜੇ ਤੱਕ ਬਹੁਤ ਜ਼ਿਆਦਾ ਪੈਸੇ ਘਟਦੇ ਆ। ਤੇ ਅ, ਬਾਕੀ ਸਾਡੀ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਜਿੰਨੀ ਵੀ ਹੋ ਸਕਦੀ ਆ ਉਹ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਤੇ ਬਾਕੀ ਵੀਡੀਓ ਨੂੰ ਸਿਰਫ ਦੇਖ ਕੇ ਨਾ ਛੱਡਿਆ ਜਾਵੇ, ਜਿੰਨੀ ਵੀ ਹੋ ਸਕਦੀ ਹੈ। ਪੂਰੇ ਪੰਜਾਬ ਦੇ ਵਿੱਚੋਂ ਜੇ ਹਰੇਕ ਘਰ ਚੋਂ ਵੀ ਸੌ ਰੁਪਈਆ ਆਉਂਦਾ ਤੇ ਬਾਰਾਂ ਲੱਖ ਰੁਪਈਆ ਜਿਹੜਾ ਉਹ ਕੁਛ ਵੀ ਨਹੀਂ ਹੈਗਾ। ਤੇ ਹੁਣ ਤੇ ਚਲੋ ਫਿਲਹਾਲ ਤੇ ਅ, ਦੋ ਤਿੰਨ ਤਿੰਨ ਕੁ ਲੱਖ ਰੁਪਈਆ ਜਿਹੜਾ ਹੈਗਾ ਉਹ ਘਟਦਾ ਆ। ਬਾਕੀ ਅਸੀਂ ਜਿੰਨੀ ਵੀ ਹੋ ਸਕੀ ਆ ਪਰਿਵਾਰ ਦੀ ਜਿਹੜੀ ਆ ਸੁਸਾਇਟੀ ਵੱਲੋਂ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਉਹ ਵੱਧ ਤੋਂ ਵੱਧ ਮਦਦ ਕਰਾਂਗੇ। ਤੇ ਬਾਕੀ ਸਾਡੀ ਬੇਨਤੀ ਇਹੀ ਹੈ ਕਿ ਸਾਡੇ ਨਾਲ ਜਿਹੜਾ ਵੱਧ ਤੋਂ ਵੱਧ ਉਹ ਜੁੜ ਕੇ ਜਿਹੜਾ ਪਰਿਵਾਰ ਦੀ ਮਦਦ ਕਰਨ ਦੇ ਵਿੱਚ ਜਿਹੜਾ ਸਹਿਯੋਗ ਦਿੱਤਾ ਜਾਵੇ, ਤੇ ਤਾਂ ਜੋ ਜਿਹੜਾ ਬੱਚੇ ਦਾ ਟ੍ਰੀਟਮੈਂਟ ਹੈਗਾ, ਕਿਉਂਕਿ ਉਹ ਦੋ ਸਾਲ ਤੋਂ ਪਹਿਲਾਂ ਪਹਿਲਾਂ ਟ੍ਰੀਟਮੈਂਟ ਸਟਾਰਟ ਹੋਣਾ ਆ ਤੇ ਉਸ ਤੋਂ ਬਾਅਦ ਉਹ ਟ੍ਰੀਟਮੈਂਟ ਸਟਾਰਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਇੱਕ ਬੱਚੇ ਦੀ ਪਹਿਲਾਂ ਹੀ ਜਿਹੜੀ ਆ ਉਹ ਜਿਹੜਾ ਪ- ਬੱਚਾ ਜਿਹੜਾ ਗੁਜ਼ਰ ਚੁੱਕਾ ਆ ਤੇ ਅਸੀਂ ਨਹੀਂ ਚਾਹੁੰਦੇ, ਕਿਉਂਕਿ ਜੇ ਪੰਜਾਬ ਦੀ ਧਰਤੀ ਤੇ ਵੀ ਇਹ ਬੱਚਾ ਜਿਹੜਾ ਅਸੀਂ ਨਾ ਬਚਾ ਸਕੇ ਸਿਰਫ ਬਾਰਾਂ ਲੱਖ ਰੁਪਏ ਕਰਕੇ, ਤਾਂ ਫਿਰ ਸਾਡਾ ਇੰਨੀ ਸੇਵਾ ਕਰਨ ਦਾ ਜਾਂ ਇਹ ਗੁਰੂ ਪੂਰਿਆਂ ਦੀ ਧਰਤੀ ਜਿਹੜਾ ਕਹਾਉਣ ਦਾ ਹੈਗਾ ਉਹ ਆਪਾਂ ਸ਼ਾਇਦ ਹੱਕਦਾਰ ਨਹੀਂ ਰਵਾਂਗੇ ਉਸ ਚੀਜ਼ ਦੇ। ਤੇ ਜਿੰਨੀ ਵੀ ਹੋ ਸਕਦੀ ਹੈ ਪਰਿਵਾਰ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਆ, ਹੁਣ ਇੱਕ ਹੋਰ ਬਣਾ ਲਓ ਛੋਟੀ ਜਿਹੀ। ਇੱਕ ਮਿੰਟ। ਹਾਂ।